ਹੈਲੋ, ਮੈਂ ਡਾਕਟਰ Dr Kaur ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਗੱਲ ਸੁਣੋ, ਸਾਡਾ ਪੰਜਾਬ ਹੱਸਦਾ ਵਸਦਾ ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀ ਮੁਨੀ, ਅਵਤਾਰਾਂ, ਗੁਰੂ ਸਾਹਿਬਾਂ ਦੇ ਪਵਿੱਤਰ ਚਰਨ ਛੋਹ ਵਾਲੀ ਪਵਿੱਤਰ ਧਰਤੀ ਪੰਜਾਬ। ਸਹੁੰਆਂ ਖਾਂਦੇ ਸੀ ਲੋਕ, ਜਿਹਦੇ ਦਰਿਆਵਾਂ ਕੰਢੇ ਰਿਗਵੇਦ ਵਰਗੇ ਵੇਦਾਂ ਦੀ ਰਚਨਾ ਹੋਈ। ਠੀਕ ਹੈ ਜੀ, ਕਿੱਥੋਂ ਆਉਂਦਾ, ਕੌਣ ਵੇਚਦਾ, ਕੌਣ ਲਿਆਉਂਦਾ, ਕੌਣ ਖਿਲਾਉਂਦਾ, ਕੌਣ ਹੈ ਜ਼ਿੰਮੇਵਾਰ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੀ ਹਾਂ। ਮੇਰਾ ਵਿਸ਼ਾ ਜਿਹੜਾ ਅੱਜ ਦੀ ਵੀਡੀਓ ਦਾ ਰਾਜਨੀਤਿਕ ਨਹੀਂ ਹੈ। ਮੈਂ ਇੱਕ ਸਧਾਰਨ ਇਨਸਾਨ ਹਾਂ। ਮੈਂ ਉਹਨਾਂ ਸਭ ਇਨਸਾਨਾਂ ਦਾ ਦਰਦ ਜਾਣਦੀ ਹਾਂ ਜਿਨ੍ਹਾਂ ਦੇ ਘਰਾਂ ਦੇ ਸੁੰਨੇ ਵਿਹੜੇ, ਉਜੜੇ ਪਿੰਡਾਂ ਦੇ ਪਿੰਡ, ਬਲਦੀਆਂ ਚਿਤਾਵਾਂ, ਰੋਂਦੀਆਂ ਬੁੱਢੀਆਂ ਅੱਖਾਂ, ਜਿਨ੍ਹਾਂ ਦੇ ਬੁਢਾਪੇ ਦਾ ਕੋਈ ਸਹਾਰਾ ਨਹੀਂ ਰਿਹਾ। ਡੁੱਬ ਕੇ ਮਰ ਜਾਓ, ਤੁਹਾਨੂੰ ਕਿਤੇ ਵੀ ਢੋਈ ਨਹੀਂ ਮਿਲਣੀ। ਤੁਸੀਂ ਉਹਨਾਂ ਮਾਵਾਂ ਦੇ ਪੁੱਤ ਖੋਹ ਲਏ ਆ, ਉਹ ਗੋਦਾਂ ਸੁੰਨੀਆਂ ਕਰ ਦਿੱਤੀਆਂ, ਘਰ ਸੁੰਨੇ ਕਰਤੇ, ਭੁੱਲ ਜਾਓ, ਤੁਹਾਡੇ ਵੀ ਬਨੇਰਿਆਂ ਉੱਤੇ ਕਦੀ ਕਾਂ ਨਹੀਂ ਬੋਲਣਗੇ, ਉੱਲੂ ਹੀ ਬੋਲਣਗੇ। ਸੋ ਸੰਸਾਰਿਕ ਜੀਵਨ ਦੀ ਸਭ ਤੋਂ ਭਿਆਨਕ ਹਕੀਕਤ ਹੈ ਜਦੋਂ ਮਾਪਿਆਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦਾ ਪਾਲਿਆ ਪੋਸਿਆ ਜਵਾਨ ਬੱਚਾ ਨਸ਼ਿਆਂ ਦੀ ਲਤ 'ਚ ਆਪਣੀ ਜ਼ਿੰਦਗੀ ਉਜਾੜ ਲੈਂਦਾ। ਇਹ ਦਰਦ ਸਿਰਫ ਤੁਹਾਨੂੰ ਮੈਨੂੰ ਪਤਾ, ਇਹ ਵਿਅਕਤੀਗਤ ਸਮੱਸਿਆ ਥੋੜ੍ਹਾ ਸਾਡੀ, ਇਹ ਤਾਂ ਇੱਕ ਆਤਮਿਕ ਸੰਕਟ ਹੈ। ਇਹ ਮਾਨਸਿਕ ਤਬਾਹੀ ਦਾ ਦਰਵਾਜ਼ਾ ਹੈ ਜਿਹੜਾ ਖੁੱਲ੍ਹਾ ਹੈ। ਹਾਂ, ਮੰਨਦੇ ਹਾਂ ਕਿਸੇ ਵੇਲੇ ਪਿਛਲੇ ਜਨਮਾਂ ਦੇ ਸੰਚਿਤ ਕਰਮ ਵੀ ਸਾਡੇ ਆੜੇ ਆ ਜਾਂਦੇ ਆ। ਠੀਕ ਆ, ਮਨ ਤੇ ਆਤਮਾ ਦੀਆਂ ਜੜ੍ਹਾਂ ਨੂੰ ਲੱਗਿਆ ਇਹ ਘੁਣ, ਇਹ ਅਦ੍ਰਿਸ਼ ਬਿਮਾਰੀ ਹੈ। ਇਹ ਸਰੀਰ ਨੂੰ ਥੋੜ੍ਹਾ ਖਾਂਦਾ, ਇਹ ਤਾਂ ਸਾਡੀ ਚੇਤਨਾ ਨੂੰ ਖਾ ਲੈਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਹਾਂ, ਮੇਰਾ ਜੋਤਿਸ਼ ਦੱਸੇਗਾ ਜਿੱਥੇ ਸੰਕਟ ਹੈ ਉੱਥੇ ਨਾਲ ਹੀ ਹੱਲ ਹੈ। ਜੋਤਿਸ਼ ਭਵਿੱਖ ਨਹੀਂ ਦੱਸਦਾ, ਹਾਂ ਸੂਲ ਦਾ ਕੰਡਾ ਜ਼ਰੂਰ ਬਣਾ ਦਿੰਦਾ। ਮੈਂ ਦੇਖਣਾ ਤੇ ਤੁਹਾਨੂੰ ਦੱਸਣਾ ਕਿ ਕਿਉਂ ਬੱਚਾ ਅਚਾਨਕ ਨਸ਼ਿਆਂ ਵੱਲ ਧਸ ਜਾਂਦਾ। ਚੰਗਾ ਭਲਾ ਬੱਚਾ ਹੈ ਨਾ, ਤੁਸੀਂ ਉਸਦੇ ਵਿਆਹ ਦਾ ਜਾਂ ਉਸਦੇ ਅਗਲੇ ਬੱਚਿਆਂ ਦਾ ਹੋਏ ਹੋਏ ਕੀ ਕੀ ਨਹੀਂ ਸੁਪਨੇ ਦੇਖਦੇ ਤੁਸੀਂ, ਪਰ ਅਚਨਚੇਤ ਸਾਰਾ ਕੁਛ ਤਹਿਸ ਨਹਿਸ ਹੋ ਜਾਂਦਾ। ਚਲੋ ਛੱਡੋ, ਜੇ ਜਨਮ ਕੁੰਡਲੀ ਨਹੀਂ ਹੈ ਉੱਦਾਂ ਤੁਸੀਂ ਜਨਮ ਕੁੰਡਲੀ ਖੋਲ੍ਹ ਲਓ। ਜੇ ਜਨਮ ਕੁੰਡਲੀ ਬੱਚਿਆਂ ਦੀ ਸਾਰਿਆਂ ਦੀ ਥੋੜ੍ਹਾ ਹੁਣ ਬਣੀ ਹੁੰਦੀ ਹੈ, ਕਈ ਵਾਰੀ ਅਸੀਂ ਵਿਸ਼ਵਾਸ ਹੀ ਨਹੀਂ ਕਰਦੇ। ਹਾਂ, ਬੇਸ਼ੱਕ ਨਾ ਹੋਵੇ, ਇਹ ਕੁਛ ਸਰਬ ਸਾਂਝੇ ਉਪਾਅ ਆ, ਮਾਵਾਂ ਕਰ ਲੈਣ, ਬੱਚੇ ਨੂੰ ਤਾਂ ਜੇ ਹੋਸ਼ ਨਹੀਂ ਹੈ ਜਾਂ ਕੋਈ ਵੀ ਕਰਨ ਤੋਂ ਅਸਮਰੱਥ ਹੈ ਜਾਂ ਨਾ ਨੁੱਕਰ ਕਰਦਾ, ਕੋਈ ਗੱਲ ਨਹੀਂ, ਮਾਵਾਂ ਕਰ ਸਕਦੀਆਂ, ਕਿਉਂਕਿ ਮਾਵਾਂ ਜਨਮਦਾਤੀਆਂ ਤੇ ਮਾਵਾਂ ਆਪਣੇ ਜਵਾਨ ਪੁੱਤਰਾਂ ਨੂੰ ਮਰਦਿਆਂ ਨਹੀਂ ਦੇਖਣਗੀਆਂ ਯਕੀਨਨ। ਆਓ ਕਾਪੀ ਪੈਨ ਚੱਕ ਲਓ, ਠੀਕ ਆ, ਆਪਾਂ ਇਸ ਸੰਕਟ ਦੀ ਘੜੀ 'ਚ ਸਾਰੇ ਇਕੱਠੇ ਹਾਂ, ਆਪਾਂ ਬਚਾ ਲਈਏ। ਜੋਤਸ਼ੀ ਉਪਾਅ ਆ, ਸੱਚਮੁੱਚ ਬਹੁਤ ਕਾਰਗਰ ਨੇ। ਹਾਂ, ਕਿਤੇ ਬੱਚੇ ਨੂੰ ਡਾਕਟਰੀ ਇਲਾਜ ਦੀ ਜ਼ਰੂਰਤ ਹੈ, ਉਹਦੀ ਜਿਹੜੀ ਹਾਲਾਤ ਨੇ ਜਿਸਮਾਨੀ ਜਾਂ ਮਾਨਸਿਕ ਨਸ਼ਾ ਕਰ ਕਰਕੇ ਇੱਦਾਂ ਦੇ ਹੋ ਚੁੱਕੇ ਆ ਕਿ ਮੌਤ ਬਹੁਤ ਕਰੀਬ ਆ, ਤਾਂ ਅਸੀਂ ਉਹਨੂੰ ਮੌਤ ਦੇ ਮੂੰਹ ਤੋਂ ਵੀ ਕੱਢ ਲਿਆਵਾਂਗੇ। ਸ਼ਰਤ ਇਹ ਹੈ ਕਿ ਡਾਕਟਰੀ ਇਲਾਜ ਦੇ ਨਾਲ ਨਾਲ ਮਾਵਾਂ ਘਰ ਬੈਠੀਆਂ ਇਹ ਸੌਖੇ ਜਿਹੇ ਮੇਰੇ ਜੋਤਸ਼ੀ ਉਪਾਅ ਕਰ ਲਓ। ਇਹ ਪੁਰਾਤਨ ਗ੍ਰੰਥਾਂ ਦੇ ਉਪਾਅ ਨੇ, ਮੇਰੀਆਂ ਮਨੋਕਲਪਿਤ ਕਹਾਣੀਆਂ ਨਹੀਂ ਹੈ ਕੋਈ। ਬਸ ਤੁਸੀਂ ਨਿਹਚਾ ਨਾਲ ਕਰੀ ਜਾਣਾ, ਤੁਸੀਂ ਦੇਖੋਗੇ ਕਿ ਤੁਹਾਡੇ ਸਾਰੇ ਹਾਲਾਤ ਠੀਕ ਹੋ ਗਏ। ਤੁਸੀਂ ਕੀ ਕਰਨਾ ਹੈ, ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਸਵੇਰੇ ਉੱਠਦਿਆਂ ਨਹਾਓ ਨਾ ਨਹਾਓ, ਤੁਹਾਡੀ ਸਵਿਚ ਔਨ ਹੋ ਜਾਣੀ ਚਾਹੀਦੀ ਹੈ। ਆਪਣੇ ਧਰਮ ਅਨੁਸਾਰ ਆਪਣੇ ਕੋਈ ਵੀ ਧਾਰਮਿਕ ਧੁਨੀ ਚਲਾ ਦੇਣੀ ਹੈ ਤੁਸੀਂ। ਜੇ ਹਿੰਦੂ ਹੋ ਓਮ ਨਮः ਸ਼ਿਵਾਏ ਚਲਾ ਦਿਓ, ਜੇ ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ ਤਾਂ ਵਾਹਿਗੁਰੂ ਦਾ ਜਾਪ ਲਾ ਦਿਓ, ਘਰ ਦੀ ਔਰਾ ਪੋਜ਼ੀਟਿਵ ਹੋਣੀ ਸ਼ੁਰੂ ਹੋ ਜਾਏਗੀ। ਮੇਰੀ ਮਾਵਾਂ ਨੂੰ ਬੇਨਤੀ ਹੈ, ਸੋਮਵਾਰ ਦੇ ਸੋਮਵਾਰ, ਇਕੱਲਾ ਸਾਵਣ ਮਹੀਨੇ ਦੀ ਗੱਲ ਨਹੀਂ ਹੈ, ਸੋਮਵਾਰ ਆਉਣੇ ਹੀ ਆਉਣੇ ਆ, ਹਰ ਮਹੀਨੇ ਆਉਂਦੇ ਆ, ਤੁਸੀਂ ਸ਼ਿਵਲਿੰਗ ਉੱਤੇ ਦੁੱਧ ਚੜਾਉਣੋਂ ਨਹੀਂ ਹਟਣਾ। ਇੱਕ ਬੇਨਤੀ ਆ ਔਰਤਾਂ ਨੂੰ, ਮੇਰੀ ਹਦਾਇਤ ਆ, ਬੇਨਤੀ ਆ ਕਿ ਮੂਰਤੀ ਨੂੰ ਜਾਂ ਸ਼ਿਵਲਿੰਗ ਨੂੰ ਹੱਥ ਨਹੀਂ ਲਗਾਉਣੇ, ਤੁਸੀਂ ਸਿਰਫ ਦੁੱਧ ਨੂੰ ਚੜਾਉਣਾ ਹੈ। ਸ਼ੁੱਕਰਵਾਰ ਆ ਗਿਆ ਤਾਂ ਸ਼ੁੱਕਰਵਾਰ ਨੂੰ ਤੁਸੀਂ ਗਊ ਨੂੰ ਚਾਰਾ ਪਾ ਦਿਓ ਜਾਂ ਥੋੜ੍ਹਾ ਗੁੜ ਪਾ ਸਕਦੇ ਹੋ। ਸ਼ਨੀਵਾਰ ਆ ਗਿਆ ਤਾਂ ਤੁਸੀਂ ਕਾਲੇ ਤਿਲ ਲੈ ਲੈਣੇ ਆ, ਜੇ ਕਾਲੇ ਤਿਲ ਨਹੀਂ ਹੈ ਤਾਂ ਥੋੜ੍ਹੇ ਜਿਹੇ ਲੌਂਗ ਆ ਉਹ ਜਲ ਪ੍ਰਵਾਹ ਕਰ ਦੇਣੇ ਆ। ਚੰਦਨ ਦੀ ਅਗਰਬੱਤੀ ਹਰ ਹਾਲਤ ਘਰ ਵਿੱਚ ਰੋਜ਼ ਜਗਾ ਦਿਓ। ਇੱਕ ਬੜੀ ਦਿਲਚਸਪ ਗੱਲ ਦੱਸਣ ਲੱਗੀ ਹਾਂ, ਤੁਹਾਨੂੰ ਕਿਸੇ ਕਿਤਾਬ 'ਚ ਨਹੀਂ ਮਿਲਣੀ। ਜਦੋਂ ਵੀ ਤੁਸੀਂ ਅਗਰਬੱਤੀ ਜਗਾਉਂਦੇ ਹੋ ਤਾਂ ਦੋ ਈਵਨ ਸੰਖਿਆ 'ਚ ਨਹੀਂ ਹੋਣੀ ਚਾਹੀਦੀ, ਦੋ ਚਾਰ ਛੇ ਅੱਠ 'ਚ ਨਹੀਂ ਹੋਣੀ ਚਾਹੀਦੀ, ਇੱਕ ਤਿੰਨ ਪੰਜ ਸੱਤ ਇੱਦਾਂ ਹੋਣਾ ਚਾਹੀਦਾ। ਸੋ ਇਹ ਸਟਿੱਕ ਬਾਲਣੀ ਹੈ ਤੁਸੀਂ, ਚੰਦਨ ਦਾ ਧੂਪ ਮਿਲ ਜਾਂਦਾ ਬਾਜ਼ਾਰੋਂ ਆਸਾਨੀ ਨਾਲ। ਜਿਹੜਾ ਬੱਚਾ ਨਸ਼ਾ ਕਰ ਰਿਹਾ ਉਹਦੇ ਅਲਮਾਰੀ 'ਚੋਂ ਨੀਲੇ ਕੱਪੜੇ, ਨੀਲੇ ਰੰਗ ਦੀਆਂ ਚੀਜ਼ਾਂ ਜਿੰਨੀਆਂ ਵੀ ਉਹ ਪਾਉਣੀਆਂ ਚਾਹੁੰਦਾ ਉਹ ਸਾਰੀਆਂ ਸਾਈਡ 'ਤੇ ਸਿੱਟ ਦਿਓ, ਬਾਹਰ ਸਿੱਟ ਦਿਓ, ਕਿਸੇ ਨੂੰ ਦੇ ਦਿਓ, ਦਾਨ ਕਰ ਦਿਓ। ਸੋ ਨੀਲੇ ਕੱਪੜੇ, ਨੀਲੇ ਰੰਗ ਦੀ ਕੋਈ ਚੀਜ਼ ਤੁਹਾਡੇ ਬੱਚੇ ਦੀ ਵਾਰਡਰੋਬ ਜਾਂ ਅਲਮਾਰੀ 'ਚ ਨਹੀਂ ਹੋਣੀ ਚਾਹੀਦੀ। ਉਹ ਆਪਣੇ ਜਿਸਮ 'ਤੇ ਧਾਰਨ ਨਾ ਕਰੇ ਜਾਂ ਉਸ ਨੂੰ ਵਰਤੇ ਨਾ, ਇਸ ਦੇ ਨਾਲ ਵੀ ਬਹੁਤ ਫਰਕ ਪੈਣਾ। ਆਪਣੀਆਂ ਆਪਣੇ ਬੱਚਿਆਂ ਦੀ ਸੁੱਖ ਸਾਂਦ ਲਈ ਗਾਇਤਰੀ ਮੰਤਰ ਕਰ ਲਓ, ਨਹੀਂ ਕਰ ਹੁੰਦਾ YouTube ਤੋਂ ਲਾ ਲਓ, ਸੁਣਾਓ, ਵਾਹਿਗੁਰੂ ਦਾ ਜਾਪ ਲੱਗਾ ਰਹਿਣਾ ਚਾਹੀਦਾ। ਬੱਚਾ ਨਹੀਂ ਸੁਣਦਾ ਤਦ ਵੀ ਜਦੋਂ ਮੰਤਰ ਚੱਲ ਰਿਹਾ ਕਿਤੇ ਤਾਂ ਕਿਤੇ ਇੱਕ ਦੋ ਅੱਖਰ ਉਹਦੇ ਕੰਨਾਂ 'ਚ ਪੈਣਗੇ ਨਾ, ਕਿਉਂਕਿ ਘਰ ਦਾ ਘਰ ਜਿਹੜਾ ਤੁਹਾਡੇ ਘਰ ਦਾ ਔਰਾ ਉਹ ਆਕਾਸ਼ ਤੱਤ ਆ, ਉਸ ਨਾਲ ਸ਼ੁੱਧਤਾ ਆਉਂਦੀ ਹੈ। ਹਾਂ, ਇੱਕ ਨਾਰੀਅਲ ਲੈ ਲੈਣਾ, ਉਸ ਨਾਰੀਅਲ ਦੇ ਨਾਲ ਬੱਚੇ ਦੇ ਸਿਰ 'ਤੇ ਉਹਨੂੰ ਤੁਸੀਂ ਸੱਤ ਵਾਰੀ ਘੁਮਾਓ, ਐਂਟੀ ਕਲੋਕਵਾਈਜ਼ ਲੈਣਾ, ਸੁੱਕਾ ਨਾਰੀਅਲ ਲੈਣਾ ਜੀ। ਫਿਰ ਉਸ ਨਾਰੀਅਲ ਨੂੰ ਪਾਣੀ ਦੇ ਵਿੱਚ ਬਹਾਓ, ਸ਼ੁੱਧਤਾ ਆਏਗੀ, ਬੱਚੇ ਦਾ ਮਨ ਮੁੜੇਗਾ। ਨਸ਼ਿਆਂ ਨਾਲ ਲੜਾਈ ਦਵਾਈ ਨਾਲ ਨਹੀਂ ਹੋਣੀ, ਜਿੱਤ ਨਹੀਂ ਸਕਦੇ, ਜਿੱਤੇ ਆ ਕਿੰਨੇ ਸਾਲ ਹੋ ਗਏ।
ਇਹ ਸੰਸਾਰਕ ਜਿਹੜੇ ਸੰਸ ਧਾਰਮਿਕ ਸੰਸਕਾਰ ਕਰਨੇ ਆ ਜਾਂ ਕਰਮ ਸ਼ੁੱਧੀ ਦੇ ਨਾਲ ਇਹ ਲੜਾਈ ਜਿੱਤਣੀ ਆ। ਪ੍ਰਾਰਬਧ ਆ, ਇਹ ਆੜੇ ਆਉਂਦੇ ਆ, ਜੋ ਪੂਰਬਲੇ ਕਰਮ ਕੀਤੇ ਆ ਇਹਨਾਂ ਨੂੰ ਅਸੀਂ ਰੱਦ ਨਹੀਂ ਕਰ ਸਕਦੇ। ਸੋ ਆਪਣੇ ਬੱਚਿਆਂ ਦੀ ਰੱਖਿਆ ਲਈ ਸਾਨੂੰ ਉਹ ਅੱਗੇ ਆਉਣਾ ਪੈਣਾ ਹੈ। ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਨੂੰ ਲਾਈਕ ਕਰ ਦਿਓ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ YouTube 'ਤੇ ਨਵੀਂ ਆ, ਪਰ ਮੈਨੂੰ ਆਉਣਾ ਪਿਆ। ਮੈਂ ਦੇਖ ਰਹੀ ਸੀ ਡਰਾਮੇਬਾਜ਼ੀਆਂ YouTube 'ਤੇ ਬਹੁਤ। ਮੈਨੂੰ ਮੋਨੋਟਾਈਜੇਸ਼ਨ ਨਾਲ ਨਹੀਂ ਕੋਈ ਵਾਹ ਵਾਸਤਾ, ਮੈਨੂੰ ਤਾਂ ਆਪਣੇ ਬੱਚਿਆਂ, ਆਪਣੇ ਜੋ ਵੀ ਇੱਥੇ ਬਿਮਾਰੀਆਂ ਨਾਲ ਮਰ ਰਿਹਾ, ਗਰੀਬੀ ਨਾਲ ਮਰ ਰਿਹਾ, ਸਭ ਨੂੰ ਮੈਂ ਜੋਤਿਸ਼ੀ ਉਪਾਅ ਨਾਲ ਠੀਕ ਕਰਾਂਗੀ। ਬੜੇ ਪੁਰਾਤਨ ਗ੍ਰੰਥਾਂ ਦੇ ਘਰੇਲੂ ਨੁਸਖੇ ਆ, ਤੁਸੀਂ ਇਹ ਕਰਨੇ ਆ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਮੈਂ ਬੱਚਿਆਂ ਨੂੰ ਬਚਾਉਣਾ ਆ। ਅੱਜ ਦੇ ਵਿਸ਼ੇ ਬਹੁਤ ਅਹਿਮ ਸੀਗਾ ਇਹ ਵਾਲਾ। ਸੋ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੇਖੋ, ਕਮੈਂਟ ਬਾਕਸ 'ਚ ਮੈਨੂੰ ਦੱਸੋ ਕਿ ਤੁਹਾਡਾ ਬੱਚਾ ਤਾਂ ਨਹੀਂ ਕਿਤੇ ਨਸ਼ਾ ਕਰ ਰਿਹਾ। ਠੀਕ ਆ, ਮੈਂ ਹੋਰ ਹੱਲ ਦੱਸ ਦਊਂਗੀ, ਕਮੈਂਟ ਦੇ ਵਿੱਚ ਜਵਾਬ ਦਊਂਗੀ। ਸੰਗੀ ਦਾ ਨਹੀਂ ਹੁੰਦਾ। ਕਹਿੰਦੇ ਜਦੋਂ ਕੋਈ ਵਿਪਤਾ ਆਉਂਦੀ ਆ ਤਾਂ ਕੋਠੇ ਚੜ੍ਹ ਕੇ ਨੱਚ, ਹੈ ਨਾ, ਤਾਂ ਕੋਠੇ ਚੜ੍ਹ ਕੇ ਰੌਲਾ ਪਾਓ ਕਿ ਮੈਨੂੰ ਬਚਾ ਲਓ, ਬਚਾ ਲਓ। ਨਮੋਸ਼ੀ ਨਹੀਂ, ਅੰਦਰ ਹੀ ਅੰਦਰ ਵੜੇ ਅਸੀਂ ਨਾ ਬੇਲਗਾਮ ਕਰ ਦਿੰਦੇ ਆਪਣੀਆਂ ਸਮੱਸਿਆਵਾਂ ਨੂੰ। ਸੋ ਕਿਸੇ ਦੇ ਨਾਲ ਜਦੋਂ ਆਪਣੀ ਸਮੱਸਿਆ ਨੂੰ ਸਾਂਝਾ ਕਰਦੇ ਹਾਂ ਤਾਂ ਕੋਈ ਨਾ ਕੋਈ ਹੱਲ ਅੱਗੇ ਮਿਲਦਾ ਹੀ ਹੈ। ਤਾਂ ਮੈਂ ਹਾਜ਼ਰ ਹਾਂ ਹਰ ਵੇਲੇ, ਤੁਸੀਂ ਮੇਰਾ ਇੱਕ ਪਰਿਵਾਰ ਹੋ, ਮੈਂ ਆਪਣੇ ਪਰਿਵਾਰ ਲਈ ਹਾਜ਼ਰ ਹਾਂ। ਬਸ ਮੇਰੇ 'ਤੇ ਯਕੀਨ ਕਰਿਓ। ਇਹ ਛੋਟੇ ਛੋਟੇ ਆ ਉਪਾਅ, ਪਰ ਇੱਦਾਂ ਨਹੀਂ ਹੈ ਕਿ ਕਾਰਗਰ ਨਹੀਂ ਹੋਣਗੇ। ਆਦਤ ਪੈ ਜਾਂਦੀ ਕਿ ਮੈਂ ਦਸ ਹਜ਼ਾਰ ਦੇਵਾਂ, ਉਹ ਪੰਡਤ ਨੂੰ ਵੀਹ ਹਜ਼ਾਰ ਦੇਵਾਂ। ਨਾ ਨਾ ਨਾ, ਇਹ ਛੋਟੇ ਛੋਟੇ ਪਰ ਬਹੁਤ ਅਹਿਮ ਹੰਡਰਡ ਪਰਸੈਂਟ ਐਕੂਰੇਟ ਉਪਾਅ ਨੇ, ਇਹਨਾਂ ਨੂੰ ਕਰੋ, ਤੁਹਾਡਾ ਬੱਚਾ ਹੌਲੀ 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 ਹਟ ਜਾਏਗਾ। ਹਾਂ, ਡਾਕਟਰੀ ਇਲਾਜ ਨੂੰ ਬੰਦ ਨਹੀਂ ਕਰਨਾ ਅਚਾਨਕ, ਹੈ ਨਾ? ਠੀਕ ਹੈ। ਸੋ ਤੁਹਾਡੇ ਬੱਚਿਆਂ ਦੀ ਲੰਬੀ ਉਮਰ ਦੀ ਕਾਮਨਾ, ਤੁਹਾਡੇ ਵਿਹੜਿਆਂ ਦੀਆਂ ਰੌਣਕਾਂ ਵਾਪਸ ਪਰਤ ਆਉਣ। ਟਿਲ then bye bye. ਇਸ ਦੁਆ ਨਾਲ ਮੈਂ ਇਹ ਵੀਡੀਓ ਦਾ ਅੰਤ ਇੱਥੇ ਹੀ ਕਰਦੀ ਹਾਂ।